ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗਰੀਬ ਪਰਿਵਾਰ ਆ ਜਿਹਦਾ ਬੇਟਾ ਹੈਗਾ, ਅਪਾਹਜ ਹੈ ਬਿਲਕੁਲ, ਠੀਕ ਆ, ਅਤੇ ਮੰਜੇ 'ਤੇ ਪਿਆ ਵਿਚਾਰਾ, ਠੀਕ ਆ, ਉੱਠਿਆ ਬੈਠਾ ਬਿਲਕੁਲ ਨਹੀਂ, ਤਾਂ ਇਲਾਜ ਤੋਂ ਬਿਲਕੁਲ ਅਸਮਰੱਥ ਹੈਗੇ। ਘਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਵਿਚਾਰਿਆਂ ਦੀ, ਠੀਕ ਹੈ, ਅਤੇ ਇਲਾਜ ਕਰਾਉਣ ਨੂੰ ਕੋਈ ਪੈਸਾ ਨਹੀਂ ਕੋਲ ਹੈਗਾ, ਠੀਕ ਹੈ। ਅਤੇ ਕਦੋਂ ਕੁ ਦਾ ਜੀ ਇਹ ਬਿਮਾਰ ਪਿਆ ਗਾ?
ਇਹ ਤਾਂ ਹੋ ਗਏ ਹੁਣ 20 ਸਾਲ ਹੋ ਗਏ।
ਠੀਕ ਠੀਕ।
ਦੌਰਾ ਪੈਣ ਲੱਗਾ।
ਅੱਛਾ, ਪਹਿਲਾਂ ਦੌਰਾ ਪੈਣ ਲੱਗਿਆ ਸੀਗਾ, ਉਦੋਂ ਬਾਅਦ ਦੌਰੇ ਤੋਂ ਹੀ ਬਾਅਦ ਇੱਦਾਂ ਹੋਏ ਹੈਗੇ ਇਹ?
ਹਾਂ, ਹੌਲੀ ਹੌਲੀ ਵੱਧਦਾ ਵਧੀ ਗਿਆ ਕੰਮ।
ਠੀਕ ਹੈ ਜੀ।
ਦੌਰਾ ਇਹਨਾਂ ਦਾ ਕੰਮ ਕਰਦਾ ਰਹਿੰਦਾ ਸੀ ਵੀਡੀਓ।
ਠੀਕ ਹੈ, ਠੀਕ ਹੈ। ਆਹ ਤੁਸੀਂ ਬਾਪੂ ਜੀ ਦੀ ਵੀ ਹਾਲਤ ਦੇਖਦੇ ਹੋ, ਬਜ਼ੁਰਗ ਆ ਗਏ, ਇੰਨੇ ਕੰਮ ਕਾਰ ਵਾਲੇ ਵੀ ਹੈ ਨਹੀਂ ਗੇ, ਠੀਕ ਆ, ਅਤੇ ਉਹਨਾਂ ਦਾ ਇਲਾਜ ਤੋਂ ਬਿਲਕੁਲ ਅਸਮਰੱਥ ਆ ਗਏ। ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈਗੀ ਇਹਨਾਂ ਦਾ ਵੱਧ ਤੋਂ ਵੱਧ ਇਲਾਜ ਦੀ ਹੈਲਪ ਕੀਤੀ ਜਾਵੇ।